ਜਾਓ ਵੀਰ ਬਣ ਕੇ, ਵੀਰ ਬਣ ਕੇ ਬਾਹਰ ਜਾਓ ਯਾਰ, ਕਬੱਡੀ ਕਿੱਡੀ ਤਕੜੀ ਹੈ ਯਾਰ। ਵੇਖੋ ਪਲੀਜ਼ ਯਾਰ, ਬਾਹਰ ਜਾਓ, ਅਸੀਂ ਭਲਵਾਨ ਨੂੰ ਰੋਕਦੇ ਆ, ਤੁਸੀਂ ਬਾਹਰ ਜਾਓ ਪਰਲੀ ਸਾਈਡ ਤੋਂ ਯਾਰ। ਭਲਵਾਨ ਜੀ, ਗੋਪੀ ਭਾਜੀ, ਭਲਵਾਨ ਆ ਮੇਰਾ ਵੀਰ ਆ ਯਾਰ, ਆ ਤੁਹਾਡੀ ਵਜ੍ਹਾ ਕਰਕੇ ਕੰਮ ਹੋਇਆ। ਪਰਲੀ ਸਾਈਡ ਆ ਜਿਹੜੇ ਵੀਰ ਵਿੱਚ ਆਏ ਖੜੇ ਹੋਏ ਆ, ਕਿਸੇ ਪਲੇਅਰ ਦੇ ਸੱਟ ਵੱਜੂ, ਤੁਹਾਡੇ ਸੱਟ ਵੱਜੂ ਯਾਰ। ਮੈਂ ਇੱਕ ਬੇਨਤੀ ਕਰਦੇ ਆ, ਇੱਕ ਮੈਂ ਬੇਨਤੀ ਕਰਦੇ ਆ, ਜਾਂਦੇ ਜਾਂਦੇ ਦਰਸ਼ਕ ਸੁਣ ਲਿਓ, ਅੱਜ ਇਹਦੇ ਹਰੇਕ ਪਿੰਡ ਆਹੀ ਕੰਮ ਹੁੰਦਾ ਹੈ। ਹੈਲੋ, ਭਰਾ ਬਣ ਕੇ ਜੋ ਹੋ ਗਿਆ ਠੀਕ ਹੈ, ਆਉਣ ਵਾਲੇ ਮੇਲਿਆਂ ਤੇ ਥੋੜਾ ਕੰਟਰੋਲ ਕਰਿਓ ਭਰਾ ਬਣ ਕੇ। ਤੁਸੀਂ ਗੁਰੂਆਂ ਦੀ ਧਰਤੀ ਤੇ ਬੈਠੇ ਹੋ, ਬੜੀ ਅਪਾਰ ਕਿਰਪਾ ਮਾਝੇ ਦੀ ਧਰਤੀ ਤੇ, ਪਰ ਜਦੋਂ ਸ਼ਹੀਦਾਂ ਸਿੰਘਾਂ ਦੇ ਮੇਲੇ ਹੋਣ, ਇਹ ਮੇਲੇ ਕਰਾਉਣੇ ਆ ਯਾਰ। ਤੁਸੀਂ ਇੱਥੇ ਆ ਕੇ ਸਾਰਾ ਮੈਚ ਹੀ ਅੱਧ ਦੇ ਵਿੱਚ ਰਹਿ ਗਿਆ, ਰਿਹਾ ਕਿੰਨਾ ਕਰਕੇ ਆ? ਕੁਝ ਕੁ ਦਰਸ਼ਕਾਂ ਕਰਕੇ ਜਿਨ੍ਹਾਂ ਨੇ ਕੀਤਾ।